ਜ਼ਾਹਿਰ ਜਿਹੀ ਗੱਲ ਹੈ, ਸਰਦੀਆਂ ਗਈਆਂ ਨੇ, ਸਰਦੀਆਂ ਵੈਸੇ ਹਲੇ ਗਈਆਂ ਨਹੀਂ ਹੈਗੀਆਂ, ਥੋੜ੍ਹੀ ਥੋੜ੍ਹੀ ਹੈਗੀ ਹੈ, ਪਰ ਧੁੱਪ ਸੇਕੀ ਸਾਰਿਆਂ ਨੇ ਰੱਜ ਰੱਜ ਕੇ, ਉਸ ਧੁੱਪ ਨਾਲ ਸਾਰਿਆਂ ਦੇ ਟੈਨਿੰਗ ਹੋ ਗਈ ਹੈ। ਇਸ ਤਰ੍ਹਾਂ ਕਾਲੇ ਚਿਹਰੇ ਹੋ ਗਏ ਨੇ, ਜਿਹੜੀਆਂ ਛਾਈਆਂ ਨੇ ਇੰਨੀਆਂ ਕਾਲੀਆਂ ਹੋ ਗਈਆਂ ਨੇ, ਇੱਦਾਂ ਲੱਗਦਾ ਕਿ ਦੁਬਾਰਾ ਜਿਹੜੀਆਂ ਨੇ ਨਾ ਛਾਈਆਂ ਫਿਰ ਹੋ ਗਈਆਂ ਨੇ, ਇੰਨੀ ਪਿਗਮੈਂਟੇਸ਼ਨ ਨਜ਼ਰ ਆਉਣ ਲੱਗ ਗਈ, ਇੰਨਾ ਕਾਲਾ ਕਾਲਾ ਰੰਗ ਨਜ਼ਰ ਆਉਣ ਲੱਗ ਗਿਆ, ਸਾਰੇ ਹੀ ਪਰੇਸ਼ਾਨ ਹੋ ਗਏ ਨੇ। ਪਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਰਾਤ ਨੂੰ ਤੁਸੀਂ ਕਿਸ ਚੀਜ਼ ਦੀ ਮਸਾਜ ਕਰਨੀ ਹੈ ਕਿ ਜਿਹੜੀ ਤੁਹਾਡੀ ਟੈਨ ਹੋਈ ਹੈ ਉਹ ਠੀਕ ਹੋ ਜਾਵੇਗੀ, ਚਿਹਰਾ ਇੱਕਦਮ ਨਿਖਰ ਜਾਏਗਾ, ਚਿਹਰਾ ਇੱਕਦਮ ਗੁਲਾਬ ਵਾਂਗੂ ਖਿਲ ਉੱਠੇਗਾ, ਚਿਹਰੇ ਦਾ ਜਿਹੜਾ ਰੰਗ ਹੈ ਤੇ ਉਹ ਦੁਬਾਰਾ ਨਿਖਰ ਆਵੇਗੀ, ਠੀਕ ਹੈ। ਤੇ ਜਿਨ੍ਹਾਂ ਦੇ ਝੁਰੜੀਆਂ ਪੈਣ ਦੀ ਪ੍ਰੋਬਲਮ ਹੋ ਗਈ, ਧੁੱਪ ਦੇ ਨਾਲ ਝੁਲਸ ਗਈ ਹੈ ਨਾ ਸਕਿਨ, ਉਹ ਵੀ ਠੀਕ ਹੋ ਜਾਵੇਗੀ। ਵੈਸੇ ਕਿਉਂਕਿ ਹੁਣ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਬਹੁਤ ਸਾਰਾ ਨੁਕਸਾਨ ਹੋ ਰਿਹਾ ਫੇਸ ਦਾ, ਫੇਸ ਇੱਕਦਮ ਸੁੱਕਾ ਸੁੱਕਾ ਰਹਿਣ ਲੱਗ ਗਏ, ਇੱਕਦਮ ਬੇਜਾਨ ਰਹਿਣ ਲੱਗ ਗਏ, ਇੱਕਦਮ ਨਾ ਜਿਵੇਂ ਕਹਿੰਦੇ ਆ ਨਾ ਡਰਾਈ ਸਕਿਨ ਉਹ ਹੋ ਗਈ ਹੈ ਨਾ। ਤੇ ਉਹਨੂੰ ਠੀਕ ਕਰਨ ਲਈ ਆਪਾਂ ਲੈਣੀ ਹੈਗੀ ਹੈ ਬਾਮ, ਠੀਕ ਹੈ। ਇਹ ਹੈਗੀ ਹੈ ਬਾਮ, ਇੱਕ ਤਾਂ ਹੁੰਦੀ ਹੈ ਇਹ ਵਾਲੀ ਪੈਟਰੋਲੀਅਮ ਜੈਲੀ, ਇੱਕ ਆਹ ਵਾਲੀ ਇਹ ਹੈਗੀ ਫਲਾਵਰ ਬਾਮ, ਹੈਗੀ ਸੇਮ ਇੱਕ ਹੀ ਹੁੰਦੀ ਹੈ, ਇਹ ਕਲਰ ਥੋੜ੍ਹਾ ਜਿਹਾ ਗ੍ਰੀਨ ਵਿੱਚ ਹੁੰਦਾ, ਦੇਖੋ। ਤੇ ਇਹ ਹੈਗੀ ਹੈ ਆ ਦੇਖੋ ਸਨਫਲਾਵਰ, ਠੀਕ ਹੈ, ਸਨਫਲਾਵਰ ਇਹਦਾ ਨਾਮ ਹੈ। ਇਹ ਬਾਮ ਦਾ ਬਹੁਤ ਵਧੀਆ ਹੈ। ਅਗਰ ਪੈਰਾਂ ਦੀਆਂ ਅੱਡੀਆਂ ਫਟੀਆਂ ਹੋਈਆਂ, ਰਾਤ ਨੂੰ ਤੁਸੀਂ ਪੈਰਾਂ ਤੇ ਲਗਾ ਸਕਦੇ ਹੋ, ਹੱਥ ਪੈਰ ਜਿਹੜੇ ਨੇ ਫਟੇ ਹੋਏ ਨੇ ਹੱਥਾਂ ਪੈਰਾਂ ਤੇ ਲਗਾ ਸਕਦੇ ਹੋ, ਪੂਰੀ ਬੋਡੀ ਤੇ ਲਗਾ ਸਕਦੇ ਹੋ, ਬਹੁਤ ਵਧੀਆ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਲੈਣੀ ਹੈਗੀ ਇਹ ਵਾਲੀ ਬਾਮ, ਠੀਕ ਹੈ, ਇੰਨੀ ਕੁ ਹੱਥ ਤੇ ਰੱਖ ਲੈਣੀ ਹੈ, ਠੀਕ ਹੈ। ਫਿਰ ਤੁਸੀਂ ਕੀ ਲੈਣਾ, ਥੋੜ੍ਹਾ ਜਿਹਾ ਲੈਣਾ ਚਾਵਲਾਂ ਦਾ ਆਟਾ, ਸਿਰਫ ਹੱਥ ਤੇ ਇਸ ਤਰੀਕੇ ਨਾਲ ਹੀ ਹੱਥ ਤੇ ਹੀ ਆਪਾਂ ਚਾਵਲਾਂ ਦਾ ਆਟਾ ਜਿਹੜਾ ਇਸ ਤਰੀਕੇ ਨਾਲ ਰੱਖ ਲੈਣਾ। ਦੂਸਰਾ ਤੁਸੀਂ ਕੀ ਲੈਣਾ, ਨਾਰੀਅਲ ਦਾ ਤੇਲ, ਠੀਕ ਹੈ, ਕਿਉਂਕਿ ਸਕਿਨ ਡੈੱਡ ਹੋਈ ਹੈ, ਸਕਿਨ ਤੇ ਇੱਕਦਮ ਕਾਲਾਪਨ ਛਾਇਆ ਪਿਆ, ਸਕਿਨ ਇੱਕਦਮ ਰੁੱਖੀ ਸੁੱਖੀ ਇੱਕਦਮ ਬੇਜਾਨ ਹੋਈ ਹੈ, ਤੇ ਆਪਾਂ ਕਰਨਾ ਹੈਗਾ ਹੈ ਰਾਤ ਨੂੰ ਇਹ ਫੇਸ਼ੀਅਲ ਸਮਝ ਲਓ, ਮਸਾਜ ਸਮਝ ਲਓ, ਡੇਲੀ ਤੁਸੀਂ ਨਾਈਟ ਨੂੰ ਕਰੋ, ਠੀਕ ਹੈ। ਫਿਰ ਤੁਸੀਂ ਲੈਣਾ ਥੋੜ੍ਹਾ ਜਿਹਾ ਇਹਦੇ ਵਿੱਚ ਐਲੋਵੀਰਾ ਜੈਲ, ਸਿਰਫ ਥੋੜ੍ਹਾ ਜਿਹਾ, ਠੀਕ ਹੈ। ਚਾਵਲਾਂ ਦਾ ਆਟਾ ਹੋ ਗਿਆ, ਬਾਮ ਹੋ ਗਈ। ਅਗਰ ਤੁਹਾਨੂੰ ਇਹ ਵਾਲੀ ਨਾ ਮਿਲੇ, ਠੀਕ ਹੈ, ਵੈਸੇ ਤਾਂ ਆਪਾਂ ਕਿਸੇ ਵੀ ਮੈਡੀਕਲ ਸਟੋਰ 'ਚ ਇਹ ਵਾਲੀ ਬਾਮ ਮਿਲ ਜਾਂਦੀ ਹੈ, ਸਨਫਲਾਵਰ ਇਹਦਾ ਨਾਮ ਹੈ, ਬਹੁਤ ਵਧੀਆ, ਖੁਸ਼ਬੂ ਇੰਨੀ ਘੈਂਟ ਹੈ, ਜ਼ਬਰਦਸਤ ਖੁਸ਼ਬੂ ਹੈ। ਫਿਰ ਤੁਸੀਂ ਪੈਟਰੋਲੀਅਮ ਜੈਲੀ ਵੀ ਲੈ ਸਕਦੇ ਹੋ, ਇਹਨਾਂ ਵਿੱਚੋਂ ਦੋਨਾਂ 'ਚੋਂ ਕੋਈ ਵੀ ਲੈ ਸਕਦੇ ਹੋ, ਬਹੁਤ ਵਧੀਆ ਹੈ। ਇਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਇਹਦੀ ਨਾ ਰਾਤ ਨੂੰ ਨਾ ਆਪਣੇ ਸਕਿਨ ਦੀ ਮਸਾਜ ਕਰੋਗੇ, ਠੀਕ ਹੈ, ਦਸ ਪੰਦਰਾਂ ਮਿੰਟ ਲਗਾ ਕੇ ਨਾ ਇਸ ਨਾਲ ਦੇਖੋ ਇਸ ਤਰੀਕੇ ਨਾਲ ਹੱਥਾਂ ਆਪਣੇ ਹੱਥਾਂ 'ਚ ਇੰਨੀ ਹੀਟ ਹੁੰਦੀ ਹੈ, ਕੋਈ ਵੀ ਚੀਜ਼ ਆਪਾਂ ਹੱਥਾਂ 'ਤੇ ਰੱਖਦੇ ਹਾਂ ਨਾ ਤੇ ਉਹ ਫਟੋਫਟ ਪਿਘਲਣੀ ਸ਼ੁਰੂ ਹੋ ਜਾਂਦੀ ਹੈ, ਇੰਨੀ ਹੀਟ ਹੁੰਦੀ ਹੈ ਆਪਣੇ ਹੱਥਾਂ ਦੇ ਵਿੱਚ। ਤੇ ਇਹੀ ਹੀਟ ਜਿਹੜੀ ਹੁੰਦੀ ਹੈ ਆਪਣੇ ਫੇਸ ਲਈ ਬਹੁਤ ਚੰਗੀ ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ, ਠੀਕ ਹੈ। ਅਗਰ ਤੁਸੀਂ ਮੇਕਅਪ ਲਗਾਇਆ ਹੈ ਤਾਂ ਮੇਕਅਪ ਪਹਿਲਾਂ ਚੰਗੀ ਤਰ੍ਹਾਂ ਨਾਰੀਅਲ ਦਾ ਤੇਲ ਲਗਾ ਲਾ ਕੇ ਤੇ ਚੰਗੀ ਤਰ੍ਹਾਂ ਚਿਹਰੇ ਨੂੰ ਮਸਾਜ ਕਰਕੇ ਤੇ ਫਿਰ ਤੁਸੀਂ ਟਿਸ਼ੂ ਪੇਪਰ ਨਾਲ ਜਾਂ ਰੁਮਾਲ ਨਾਲ ਸਾਫ਼ ਕਰ ਲਓ ਤੇ ਤੁਹਾਡਾ ਸਾਰਾ ਮੇਕਅਪ ਜਿਹੜਾ ਉਹ ਜਿਹੜਾ ਉਤਰ ਜਾਏਗਾ। ਇਸ ਤਰੀਕੇ ਨਾਲ ਤੁਸੀਂ ਇਹਦੀ ਕਰਨੀ ਹੈਗੀ ਹੈ ਮਸਾਜ। ਜਿਨ੍ਹਾਂ ਦੇ ਓਪਨ ਪੋਰਸ ਦੀ ਸਮੱਸਿਆ ਉਹ ਵੀ ਠੀਕ ਹੋ ਜਾਵੇਗੀ, ਜਿਨ੍ਹਾਂ ਦੇ ਹੈ ਨਾ Sun ਟੈਨ ਹੋਇਆ ਪਿਆ ਉਹ ਵੀ ਠੀਕ ਹੋਵੇਗੀ, ਔਰ ਜਿਨ੍ਹਾਂ ਦੇ ਪਿਗਮੈਂਟੇਸ਼ਨ ਛਾਈਆਂ ਨੇ ਉਹ ਵੀ ਜਿਹੜੀਆਂ ਨੇ ਲਾਈਟ ਪੈਣੀਆਂ ਸ਼ੁਰੂ ਹੋ ਜਾਣਗੀਆਂ, ਸਕਿਨ ਇੱਕਦਮ ਮੱਖਣ ਵਾਂਗੂ ਹੋ ਜਾਏਗੀ। ਤੇ ਇੱਕ ਤੁਸੀਂ ਹੋਰ ਜਦੋਂ ਸਵੇਰੇ ਉੱਠਦੇ ਹੋ, ਉੱਠ ਕੇ ਫੇਸ ਫੂਸ ਵਾਸ਼ ਕਰਦੇ ਹੋ, ਉਸ ਤੋਂ ਬਾਅਦ ਸਨਸਕ੍ਰੀਮ ਲਗਾਉਣਾ ਨਾ ਭੁੱਲਿਆ ਕਰੋ। ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਸਾਰਾ ਦਿਨ ਸਨਸਕ੍ਰੀਮ ਲੱਗੀ ਰਹੇਗੀ ਨਾ ਫੇਸ 'ਤੇ, ਤੇ ਫੇਸ 'ਤੇ ਕਿਸੇ ਵੀ ਧੁੱਪ ਦਾ ਨੁਕਸਾਨ ਨਹੀਂ ਹੋਵੇਗਾ, ਕਿਸੇ ਵੀ ਮਿੱਟੀ ਦਾ, ਕਿਸੇ ਵੀ ਹਵਾਵਾਂ ਦਾ ਨੁਕਸਾਨ ਨਹੀਂ ਹੋਵੇਗਾ ਫੇਸ 'ਤੇ, ਕਿਉਂਕਿ ਸਿੱਧੀ ਹਵਾ, ਸਿੱਧੀਆਂ ਧੁੱਪ ਦੀਆਂ ਕਿਰਨਾਵਾਂ ਆਪਣੇ ਫੇਸ 'ਤੇ ਹੀ ਪੈਂਦੀਆਂ ਨੇ। ਫੇਸ ਹੀ ਇਹ ਜਿਹੜਾ ਆਪਣਾ ਵਿਚਾਰਾ ਕੱਪੜਿਆਂ ਤੋਂ ਬਗੈਰ ਹੁੰਦਾ ਏ, ਤੇ ਜਿਹੜਾ ਫੇਸ ਜਲਦੀ ਆਪਣਾ ਖਰਾਬ ਹੁੰਦਾ ਏ। ਚਾਲੀ ਸਾਲ ਦੀ ਏਜ ਵਿੱਚ ਵੀ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਵੀ ਲੂਜ਼ ਨਹੀਂ ਹੈਗੀ, ਬਿਲਕੁਲ ਵੀ ਕੋਈ ਛਾਈ ਨਹੀਂ ਹੈਗੀ, ਕੋਈ ਵੀ ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਹੈਗੀ ਮੇਰੇ ਫੇਸ 'ਤੇ, ਕਿਉਂਕਿ ਮੈਂ ਇਹਨਾਂ ਚੀਜ਼ਾਂ ਦਾ ਨਾ ਇਸਤੇਮਾਲ ਕਰਦੀ ਰਹਿੰਦੀ ਹਾਂ। ਅਤੇ ਹੋਮਮੇਡ ਰੈਮਡੀਆਂ ਜਿਹੜੀਆਂ ਹੁੰਦੀਆਂ ਨੇ ਨਾ ਬੈਸਟ ਹੁੰਦੀਆਂ ਨੇ। ਕਿਤੇ ਨਾ ਕਿਤੇ ਨਾ ਜਿਹੜੀਆਂ ਆਪਾਂ ਬਾਜ਼ਾਰ ਵਿੱਚ ਕਰੀਮਾਂ ਫੇਸ ਵਾਸਤੇ ਲੈ ਕੇ ਆਉਂਦੇ ਹਾਂ ਜਾਂ ਕੋਈ ਟਿਊਬਾਂ ਲੈ ਕੇ ਆਉਂਦੇ ਹਾਂ, ਅਤੇ ਜਿਹੜੀਆਂ ਹੋਮਮੇਡ ਰੈਮਡੀਆਂ ਜਿਹੜੀ ਮੈਂ ਤੁਹਾਨੂੰ ਦੱਸਦੀ ਹੁੰਦੀ, ਇਹਨਾਂ ਦਾ ਪ੍ਰਯੋਗ ਹੁੰਦਾ ਉਹਨਾਂ ਦੇ ਵਿੱਚ, ਅਤੇ ਕਿਉਂ ਨਾ ਆਪਾਂ ਸਿੱਧਾ ਹੀ ਡਾਇਰੈਕਟ ਹੀ ਇਹਨਾਂ ਦਾ ਪ੍ਰਯੋਗ ਕਰਕੇ ਆਪਾਂ ਆਪਣੇ ਫੇਸ ਨੂੰ ਇੱਕਦਮ ਸ਼ੀਸ਼ੇ ਵਾਂਗੂ ਚਮਕਾ ਕੇ ਰੱਖੀਏ, ਇੱਕਦਮ ਸਕਿਨ ਨੂੰ ਖੂਬਸੂਰਤ ਬਣਾ ਕੇ ਰੱਖੀਏ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਥਰੈਡਿੰਗ ਦੀ ਮਸਾਜ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਨਾ ਅੱਖਾਂ ਦੇ ਵਿੱਚ ਧੱਸ ਜਾਂਦੀਆਂ, ਥਰੈਡਿੰਗ ਨੀਚੇ ਨੂੰ ਆਉਣ ਲੱਗ ਪੈਂਦੀ ਹੈ ਨਾ, ਫਿਰ ਉਹ ਥੋੜ੍ਹਾ ਬੁਰਾ ਜਿਹਾ ਲੱਗਦਾ ਹੈ। ਅਤੇ ਤੁਸੀਂ ਮਸਾਜ ਕਰਦੇ ਰਹੋਗੇ ਤਾਂ ਭਾਵੇਂ ਤੁਸੀਂ ਪੰਜਾਹ ਸਾਲ ਦੇ ਵੀ ਹੋ ਜਾਓਗੇ ਨਾ, ਸੱਤਰ ਸਾਲ ਦੇ, ਪੰਜਾਹ ਸਾਲ ਦੇ, ਸੱਠ ਸਾਲ ਦੇ, ਤਾਂ ਵੀ ਤੁਸੀਂ ਤੁਹਾਡੀ ਸਕਿਨ ਇੱਕਦਮ ਜਾਨਦਾਰ ਰਹੇਗੀ, ਇੱਕਦਮ ਚਮਕਦਾਰ ਰਹੇਗੀ। ਇਹ ਤੁਹਾਡੇ ਹੱਥ ਹੈ ਸਕਿਨ ਨੂੰ ਚਮਕਾਉਣਾ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਜਿਹੜੀ ਲੂਜ਼ ਸਕਿਨ ਹੈ ਟਾਈਟ ਹੋ ਜਾਏਗੀ, ਸਕਿਨ ਦੀ ਜਿਹੜੀ ਇੱਕਦਮ ਸ਼ਾਈਨਿੰਗ ਹੈ ਵੱਧ ਜਾਏਗੀ। ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਨਾ ਛੋਟੀ ਛੋਟੀ ਏਜ ਵਿੱਚ ਹੀ ਸਾਰੀਆਂ ਕੁੜੀਆਂ ਮੁੰਡੇ ਛੋਟੀ ਛੋਟੀ ਏਜ ਵਿੱਚ ਹੀ ਨਾ ਮਤਲਬ ਕਿ ਉਹਨਾਂ ਦੀ ਸਕਿਨ ਜਿਹੜੀ ਨਾ ਇੱਕਦਮ ਬੁੱਢੇ ਟਾਈਪ ਲੱਗਣ ਲੱਗ ਗਈ। ਚਲੋ ਬੁੱਢੇ ਤਾਂ ਹੋਣਾ ਇੱਕ ਚਲੋ ਉਮਰ ਹੁੰਦੀ ਹੈ, ਪਰ ਉਮਰ ਤੋਂ ਪਹਿਲਾਂ ਹੀ, ਕਿਉਂਕਿ ਉਹਨਾਂ ਦੇ ਖਾਣ ਪਾਣ ਦਾ ਜਿਹੜਾ ਹੁੰਦਾ ਨਾ ਸਮਾਂ, ਉਹ ਕਿਤੇ ਨਾ ਕਿਤੇ ਖਰਾਬ ਹੁੰਦਾ ਹੈ। ਕਿਉਂਕਿ ਅੱਜ ਕੱਲ੍ਹ ਦੀ ਬਿਜ਼ੀ ਲਾਈਫ ਵਿੱਚ ਹਰ ਕੋਈ ਭੱਜ ਦੌੜ ਕਰ ਰਿਹਾ, ਕਿਸੇ ਕੋਲ ਵੀ ਟਾਈਮ ਨਹੀਂ ਹੈਗਾ ਆਪਣੀ ਸਕਿਨ ਲਈ। ਪਰ ਨਹੀਂ, ਸਿਰਫ ਅੱਧਾ ਘੰਟਾ ਤੁਸੀਂ ਆਪਣੇ ਲਈ ਕੱਢੋ, ਸਿਰਫ ਅੱਧਾ ਘੰਟਾ ਸਿਰਫ, ਠੀਕ ਹੈ। ਅੱਧਾ ਘੰਟਾ ਆਪਣੇ ਲਈ ਕੱਢ ਲਓ, ਆਪਣੀ ਸਕਿਨ ਨੂੰ ਥੋੜ੍ਹਾ ਜਿਹਾ ਇੱਕਦਮ ਟਾਈਮ ਦਿਓ ਕਿ ਉਹਨੂੰ ਵੀ ਜ਼ਰੂਰਤ ਹੈ, ਤੁਹਾਡੀ ਸਕਿਨ ਨੂੰ ਵੀ।
ਕਿਉਂਕਿ ਪੇਟ ਲਈ ਹਰ ਕੋਈ ਭੱਜਿਆ ਫਿਰਦਾ ਪੈਸੇ ਕਮਾਉਣ ਲਈ, ਤੇ ਕਿਤੇ ਨਾ ਕਿਤੇ ਆਪਾਂ ਆਪਣੇ ਬਾਰੇ ਭੁੱਲ ਜਾਂਦੇ ਹਾਂ ਤੇ ਫਿਰ ਇੱਕ ਉਮਰ ਬਾਅਦ ਪਤਾ ਚੱਲਦਾ ਕਿ ਇਹ ਕੀ ਹੋ ਗਿਆ ਏ, ਅਸੀਂ ਤਾਂ ਬਿਲਕੁਲ ਹੀ ਬੁੱਢੇ ਹੋ ਚੁੱਕੇ ਹਾਂ, ਸਾਡੀ ਸਕਿਨ ਤਾਂ ਇੱਕਦਮ ਲਟਕ ਚੁੱਕੀ ਏ। ਹੁਣ ਪੈਸਾ ਆਇਆ ਏ ਤੇ ਸਾਡੀ ਸਕਿਨ ਜਿਹੜੀ ਏ ਉਹ ਬੁੱਢੀ ਹੋ ਚੱਲੀ ਹੈ ਨਾ, ਤੇ ਫਿਰ ਕਿਤੇ ਨਾ ਕਿਤੇ ਆਪਣੇ ਸ਼ੌਂਕ ਜਿਹੜੇ ਨੇ ਦੱਬੇ ਰਹਿ ਜਾਂਦੇ ਨੇ। ਪੈਸਾ ਵੀ ਕਮਾਓ ਤੇ ਸਕਿਨ ਦਾ ਧਿਆਨ ਵੀ ਰੱਖੋ, ਠੀਕ ਹੈ। ਸਕਿਨ ਜਿਹੜੀ ਹੈ ਨਾ ਆਪਣੀ ਸੋਹਣੀ ਹੋਵੇਗੀ ਤੇ ਆਪਣਾ ਕੌਨਫੀਡੈਂਟ ਜਿਹੜਾ ਇੱਕਦਮ ਤਿਆਰ ਰਹੇਗਾ ਹਰ ਕਿਸੇ ਚੀਜ਼ ਨੂੰ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ, ਠੀਕ ਹੈ। ਚਾਵਲਾਂ ਦਾ ਆਟਾ ਜਿਹੜਾ ਹੁੰਦਾ ਇੱਕਦਮ ਸਕਿਨ ਨੂੰ ਕੋਰੀਅਨ ਟੈਪ ਕਰ ਦਿੰਦਾ ਹੈ। ਜਿਨ੍ਹਾਂ ਦੀ ਓਪਨ ਪੋਰਸ ਦੀ ਪ੍ਰੋਬਲਮ, ਜਿਨ੍ਹਾਂ ਦੇ ਬਲੈਕ ਹੈਡਸ ਵਾਈਟ ਹੈਡ ਨੇ ਨਾ, ਇਹਨਾਂ ਚੀਜ਼ਾਂ ਤੇ ਇਸ ਤਰੀਕੇ ਨਾਲ ਮਸਾਜ ਕਰੋਗੇ ਨਾ ਤੇ ਬਿਲਕੁਲ ਜਿਹੜੀ ਨੋਜ਼ ਇੱਕਦਮ ਸਿਲਕੀ ਹੋ ਜਾਵੇਗੀ, ਜਿਵੇਂ ਕੋਰੀਅਨ ਟੈਪ ਹੁੰਦੀ ਹੈ, ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਬਸ ਇੰਨਾ ਕੁ ਕੰਮ ਹੈ। ਫਿਰ ਤੁਸੀਂ ਕੀ ਕਰਨਾ ਹੈ, ਹਲਕਾ ਜਿਹਾ ਪਾਣੀ ਲੈ ਕੇ ਉਹਦੇ ਨਾਲ ਤੁਸੀਂ ਡਿਪ ਕਰੋ ਰੁਮਾਲ ਨੂੰ। ਮੈਂ ਵੈਸੇ ਐਦਾਂ ਹੀ ਕਰਕੇ ਦਿਖਾ ਰਹੀ ਹਾਂ, ਚਲ ਐਦਾਂ ਕਰ ਸਕਦੇ ਹੋ। ਸੋਫਟ ਜਿਹਾ ਰੁਮਾਲ ਹੋਵੇ, ਉਹਦੇ ਨਾਲ ਤੁਸੀਂ ਸਕਿਨ ਨੂੰ ਕਰ ਲੈਣਾ ਸਾਫ਼, ਧੋਣਾ ਨਹੀਂ ਹੈਗਾ ਸਕਿਨ ਨੂੰ। ਤੇ ਇਹ ਵਾਲਾ ਜਿਹੜੇ ਪ੍ਰੋਡਕਟ ਨੇ, ਇਹਨਾਂ ਦਾ ਅਸਰ ਜਿਹੜਾ ਤੁਹਾਡੇ ਚਿਹਰੇ ਤੇ ਲੱਗਾ ਰਹਿਣਾ, ਕਿੰਨੀ ਗੰਦਗੀ ਨਿਕਲੀ ਹੈ, ਠੀਕ ਹੈ। ਇਹ ਐਦਾਂ ਹੀ ਲੱਗਾ ਰਹਿਣ ਦਿਓ ਸਾਰੀ ਰਾਤ ਤੇ ਇਹਦੇ ਨਾਲ ਤੁਹਾਡਾ ਸਵੇਰੇ ਜਿਹੜਾ ਚਿਹਰਾ ਮਖਮਲੀ ਹੋ ਜਾਏਗਾ, ਇੱਕਦਮ ਸੌਫਟ, ਇੱਕਦਮ ਮੁਲਾਇਮ ਹੋ ਜਾਵੇਗਾ। ਮੈਂ ਕਹਿੰਦੀ ਹਾਂ ਦੇਖਿਓ, ਤੁਸੀਂ ਹੈਰਾਨ ਹੋ ਜਾਓਗੇ, ਵਾਕਿਆ ਹੀ ਬਹੁਤ ਵਧੀਆ ਰੈਮਡੀ ਦੀਦੀ ਨੇ ਦੱਸੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਆ ਕਰੋ। ਆਪਾਂ ਤੁਹਾਡੇ ਲਈ ਇਦਾਂ ਹੀ ਜਿਹੜੀ ਹੋਮਮੇਡ ਰੈਮਡੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਲਓ ਜੀ, ਸਕਿਨ ਇੱਕਦਮ ਚਕਾਚਕ ਹੋ ਗਈ ਹੈ, ਦੇਖੋ ਸੌਫਟ ਹੋ ਗਈ। ਧੋਣਾ ਨਹੀਂ ਹੈਗਾ ਫੇਸ, ਇਦਾਂ ਹੀ ਰਾਤ ਨੂੰ ਮੈਂ ਇਹਨੂੰ ਰੱਖਾਂਗੀ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਦੀ ਮਸਾਜ ਕਰਕੇ ਫੇਸ ਨੂੰ ਸੋਹਣਾ ਖੂਬਸੂਰਤ ਬਣਾ ਸਕਦੇ, ਇੱਕਦਮ ਚਮਕਾ ਸਕਦੇ ਹੋ ਚਾਂਦੀ ਵਾਂਗ, ਠੀਕ ਹੈ। ਵੀਡੀਓ ਅੱਛੀ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਆਪਾਂ ਨਵੀਂ ਵੀਡੀਓ 'ਚ। Bye bye.